ਦੋਸਤੋ, ਅੱਜ ਦੀ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਆ, ਤਿੰਨ ਕੱਟੀਆਂ ਤੁਹਾਨੂੰ ਦਿਖਾਉਣ ਲੱਗਿਆ ਡਾਕਟਰ ਮਹਿਤੇ ਵਾਲੇ ਜੱਗੇ ਦੇ ਘਰੋਂ, ਠੀਕ ਹੈ। ਤਿੰਨ ਕੱਟੀਆਂ ਨੇਗੀਆਂ, ਵੈਸੇ ਤਾਂ ਕੁਝ ਕੱਟੀਆਂ ਹੋਰ ਸੀਗੀਆਂ, ਪੰਜ ਛੇ ਕੱਟੀਆਂ ਸੀਗੀਆਂ, ਦੋ ਤਿੰਨ ਕੱਟੀਆਂ ਬਾਈ ਕਹਿੰਦਾ ਵੀ ਸੇਲ ਹੋ ਗਈਆਂ। ਪਹਿਲਾਂ ਵਾਲੀ ਵੀਡੀਓ ਤੇ ਫੋਨ ਫਾਨ ਬਾਈ ਕਹਿੰਦਾ ਆਈ ਜਾਂਦੇ ਸੀਗੇ, ਸੇਲ ਕਰਦਾ, ਤਿੰਨ ਕੱਟੀਆਂ ਰਹਿ ਗਈਆਂ। ਤੇ ਜਿਨ੍ਹਾਂ 'ਚ ਦੋ ਤੁਹਾਨੂੰ ਦਿਖਾਇਆ ਨੀਲੀ ਰਾਵੀ ਨਸਲ ਦੀਆਂ ਤੇ ਇੱਕ ਤੁਹਾਨੂੰ ਦਿਖਾ ਦਿਆਂ ਵਧੀਆ ਚੰਗੇ ਰਿਕਾਰਡ ਦੀ ਡੇਅਰੀ ਵਾਲੀ ਕੱਟੀ ਆ। ਡੇਅਰੀ ਵਾਲੀ ਕੱਟੀ ਦੀ ਨਿਸ਼ਾਨੀ ਤੁਹਾਨੂੰ ਦਿਖਾ ਦੇਣਾ। ਪਹਿਲੇ ਜਿਹੜੀ ਚਿੱਟਾਪਣ ਦਿਖਾਉਂਦਾ ਸਾਰਾ ਪਿੰਡਾ, ਇਹ ਮਤਲਬ ਵੀ ਇੱਕ ਸ਼ੈੱਡ ਥੱਲੇ ਖੜੀ, ਧੁੱਪ ਤਾਂ ਆਪਾਂ ਨੂੰ ਘੱਟ ਲੱਗਦੀ ਆ, ਇਸ ਕਰਕੇ ਥੋੜੀ ਚਿੱਟੀ ਨਜ਼ਰ ਆਉਂਦੀ ਹੁੰਦੀ ਆ ਨਾ। ਤਿੰਨ ਕੱਟੀਆਂ, ਕਰਦੇ ਆ ਬਾਈ ਨਾਲ ਗੱਲ, ਉਹਦੀ ਕੀ ਡਿਟੇਲ ਹੈਗੀ। ਸੋ ਖਰੀਦਣ ਵਾਲਾ ਭਰਾ ਤਸੱਲੀ ਦੀ ਆਪ ਕਿਸੇ ਵੀ ਢੰਗ ਤੋਂ ਕਰ ਸਕਦਾ ਹੈਗਾ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ। ਪੂਰਾ ਵਧੀਆ ਬਾਈ, ਤੂੰ ਦੱਸ।
ਤੇ ਮਾੜਾ ਗੈਪ ਹੈਗਾ ਨਾ ਕੀ ਆਪਣਾ?
ਗੈਪ ਤਾਂ ਵੀਰੇ ਯਾਰ ਮੈਨੂੰ ਨਾ ਐ ਸੀਗਾ, ਜਿਹੜੀ ਗੱਲ ਮੈਂ ਮੇਲੇ ਦਾ ਕਰਕੇ, ਜਿਵੇਂ ਕੋਟੜੇ ਮੇਲਾ ਆਉਣਾਗਾ 2, 3, 4 ਦਾ, ਮੈਨੂੰ ਉਸ ਗੱਲ ਦਾ ਸੀ ਗੱਲ ਵੀ ਆਪਾਂ ਮੇਲੇ ਤੋਂ ਬਾਅਦ ਹੀ ਹਨਾ ਕੱਟੀਆਂ ਲਵਾਂਗੇ, ਪਰ ਦਰਸ਼ਕਾਂ ਦੇ ਮੇਰੀ ਪਹਿਲਾਂ ਦੀ ਵੀਡੀਓ ਪਾਈ ਵੀ ਸੀ, ਉਹਦੀ ਮੰਗ ਦੇ ਹਿਸਾਬ ਨਾਲ ਮੈਨੂੰ ਮਜਬੂਰੀ ਚ ਲਿਆਉਣੀ ਪਿਆ।
ਹਾਂ,
ਮੈਨੂੰ ਐ ਸੀ ਤਾਂ ਮੇਲੇ ਤੋਂ ਬਾਅਦ ਹੀ ਹੋ ਸਕਦਾਗਾ।
ਅੱਛਾ ਜੀ, ਮੇਲਾ ਹਰਿਆਣਾ ਵੀ ਰੱਖਦੇ ਹੋ ਨਾਲ?
ਹਾਂ, ਮੇਲੇ ਦਾ ਰੁਝਾਨ ਰੱਖਦੇ ਆਪਾਂ ਮੇਲੇ ਤੇ ਵੀ ਪਹੁੰਚ।
ਪਾਉਣਾ ਕੁਛ ਐਤਕੀ?
ਹਾਂਜੀ ਵੀਰੇ, ਆਪਾਂ ਪੂਰਾ ਕੱਟਾ ਪਾਵਾਂਗੇ ਗ੍ਰੇਡਡ ਕੈਟਾਗਰੀ 'ਚ, ਆਪਣਾ ਕੱਟਾ ਪੂਰਾ ਟੌਪ ਦਾ ਆਪਣੇ ਕੋਲੇ।
ਠੀਕ ਹੈ ਜੀ, ਵਧੀਆ ਰਿਕਾਰਡ ਦਾ ਹਰਿਆਣੇ ਚ ਲੈ ਕੇ ਆਏ ਬਾਈ।
ਤੇ ਬਾਕੀ ਤੁਸੀਂ ਕਿਰਪਾ ਕਰੀ ਸੀ ਆਪਾਂ ਨੂੰ, ਉਹੀ ਤੁਸੀਂ ਦਬਾਇਆ ਸੀਗਾ। ਤੇ ਉਹ ਵੀਡੀਓ ਪਹਿਲਾਂ ਵਾਲੀ ਵੀਡੀਓ ਦੀ ਬਸ ਦੋ ਘਰ ਆ ਗਏ, ਕਹਿੰਦੇ ਉਹ ਕੱਟੀਆਂ ਲੈਣੀ।
ਅੱਛਾ, ਦੋ ਕੱਟਾਂ ਪਹਿਲਾਂ ਵਾਲਾ ਵੇਚੀਆਂ, ਤਿੰਨ ਰਹਿ ਗਈਆਂ।
ਹਾਂਜੀ, ਤਿੰਨ ਰਹਿ ਗਈਆਂ ਜੀ।
ਤੇ ਐਡਰੈਸ ਤਾਂ ਚਲੋ ਮੈਂ ਬੋਲ ਦਿੱਤਾ, ਨੰਬਰ ਸਕਰੀਨ ਚੱਲ ਪਊਗਾ।
ਐਡਰੈਸ ਨੰਬਰ ਸਕਰੀਨ ਤੇ ਚੱਲੂ ਜੀ ਆਪਣਾ।
ਹਾਂ, ਪਹਿਲੇ ਨੰਬਰ ਤੇ ਕੱਟੀ ਹੈਗੀ ਜੱਗੇ ਬਾਈ,
ਇਹ ਗ੍ਰੇਡਡ ਕੈਟਾਗਰੀ ਕਹਿ ਸਕਦੇ ਇਹਨੂੰ।
ਆਪਾਂ ਨੂੰ ਕੱਲੀ ਪੰਜ ਕਲਿਆਣੀ ਕੱਟੀ ਬੋਲ ਸਕਦੇ ਹਾਂ।
ਪੰਜ ਕਲਿਆਣੀ ਕਹਿਣੀ ਹੈ, ਜਿਵੇਂ ਵਿੱਚ ਬੰਦਿਆਂ ਨੂੰ ਨਾ ਪਤਾ ਨਹੀਂ ਹੁੰਦਾ, ਅਗਲਾ ਨੀਲੀ ਰਾਵੀ ਕਹੀ ਜਾਂਦਾ, ਆਪਾਂ ਨੂੰ ਤਾਂ ਉਹ ਚੀਜ਼ਾਂ ਬਾਰੇ ਵੀ ਪਤਾ, ਠੀਕ ਹੈ ਨਾ।
ਹਾਂ ਹਾਂ, ਕਿੰਨੀ ਉਮਰ ਹੋਊ? ਸਾਲ ਦੀ ਹੋਊ, ਸਵਾ ਸਾਲ ਦੀ?
ਸਾਲ ਦੀ ਕੱਟੀ ਆ, ਪਰ ਇਹਦੇ ਅੱਖਾਂ 'ਚ ਮਾੜੇ ਮਾੜੇ ਘੇਰੇ ਹੈ ਜ਼ਰੂਰ ਨੇ। ਝੋਲੀ ਦੇਖ ਵੀਰੇ, ਝੋਲੀ ਇੰਨੀ ਸਾਫ਼ ਦੇਖ ਬਈ, ਜਿਵੇਂ ਇੰਨੀ ਛੋਟੀ ਕੱਟੀ ਆ।
ਪਹਿਲਾਂ ਥਾਣ ਦੇਖ ਪਹਿਲਾਂ। ਥਾਣ ਬਹੁਤ ਸਾਫ ਹੈ ਨਾ। ਬਾਕੀ ਆਹ ਚੀਜ਼ ਪੁੱਠੇ ਪਾਸੇ ਦੀ ਬਣਤਰ।
ਬਰੀਕੀ ਦੇਖ, ਪੁੱਠਾ ਤੇ ਪਤਲੀ ਚਮੜੀ ਲੱਖੇ।
ਲੈ ਮੂੰਹ ਦਿਖਾਈ ਕੱਟੀ ਦਾ।
ਮੂੰਹ ਦੇਖ ਯਾਰ ਕਿੰਨਾ ਸੋਹਣਾਗਾ, ਰਿੰਗ ਸਿੰਗ ਲੱਗਣਾ ਕੱਟੀ ਨੂੰ, ਧਮਕ ਮਾਰਦੀ ਆ।
ਅੱਖਾਂ 'ਚ ਮਾੜੀ ਜਿਹੀ ਭਮਕ ਜੀ ਮਾਰਦੀ, ਹਾਲਾਂਕਿ ਹਾਂ ਨੀ ਕਾਲਾ ਅੱਖਾਂ ਮੰਨ ਕੇ ਲੈ ਜਾਓ ਤੁਸੀਂ, ਗੱਲ ਨਿਬੜ ਗਈ।
ਹਾਂ, ਆਪਾਂ ਤਾਂ ਪੰਜ ਕਲਿਆਣੀ ਕਹਿ ਕੇ ਦੇ ਦੇਣੀ ਆ,
ਮੱਥੇ ਵੱਲ ਪੂਰਾ ਗਾ, ਸਿੰਗ ਛੋਟਾ ਹੈ, ਪੰਜ ਕਲਿਆਣੀ ਕੱਟੀ, ਪਿਓਰ ਪੰਜ ਕਲਿਆਣੀ ਪੂਰੀ ਹੈ।
ਪਿਓਰ ਪੰਜ ਕਲਿਆਣੀ ਕਹਿ ਕੇ ਦੇਣੀ ਆ ਆਪਾਂ ਵੀਰੇ।
ਹਾਂ, ਲੈ ਤੋਰ ਦੇ ਫਿਰ ਇਹਨੂੰ ਕੱਟੀ ਨੂੰ। ਚਾਰੇ ਪੈਰ ਪੂਰੇ ਸੋਹਣੇ ਚਿੱਟੇ ਨੇਗੇ।
ਕੱਟੀ ਦੀ ਕਰੈਕਟਰ ਪੂਰੇ ਵਧੀਆ ਨੇ, ਇਹੋ ਜਿਹੀ ਗੱਲ ਨਹੀਂ।
ਹਾਂ ਠੀਕ ਹੈ, ਤੇ ਮੰਨ ਕੇ ਚਲੋ ਵੀ ਕਿਸੇ ਨੇ ਅੱਗੇ ਤੇ ਜਦੋਂ ਕਰਮ ਵਾਲੀ ਤਿਆਰ ਹੋਊ ਉਦੋਂ, ਹਾਂ ਉਦੋਂ ਬੱਚੇ ਸੋਹਣੇ ਪਾ ਸਕਦੀ ਹੈਗੀ।
ਬੱਚੇ ਨੀਲੀ ਰਾਵੀ ਪੂਰੇ ਸੋਹਣੇ ਪਾਊਗੀ। ਤੋਰ ਤਾਰ ਤੇ ਲੰਗ 'ਚ ਕੋਈ ਫਰਕ ਹੁੰਦਾ ਤਾਂ ਆਪਾਂ ਦੇਖ ਸਾਰਾ ਕੁਝ ਚੈੱਕ ਕਰਕੇ ਲਿਆਉਣੇ ਆ।
ਹਾਂ ਲੈ ਇੱਧਰਲੀ ਅੱਖ 'ਚ ਵੀ ਨਹੀਂ ਤੁਹਾਨੂੰ ਨਿਗਾਹ ਮਰਾ ਦੇਣਾ ਮੈਂ, ਬਸ ਮਾੜੀ ਜਿਹੀ ਭੌਂਕ ਜਿਹੀ ਮਾਰਦੀ ਜੀ, ਹਾਲਾਂਕਿ ਕਾਲੀਆਂ।
ਸਿੰਗ ਦੇਖ ਲੱਖੇ, ਜਿਵੇਂ ਛੋਟੀ ਕੱਟੀ ਆ।
ਹਾਂ ਬਿਲਕੁਲ ਨਾ, ਕੱਟੀ ਵੀ ਮਤਲਬ ਤੇਰੀ ਆਹ ਪਤਲੀ ਚਮੜੀ 'ਚ ਆ ਗਈ ਨਾ।
ਹਾਂ, ਪਤਲੀ ਚਮੜੀ ਦਾ ਪਸ਼ੂ ਦੁੱਧ ਵਧੀਆ ਦਿੰਦਾ।
ਬਰੀਕੀਆਂ ਬਰੀਕੀਆਂ ਦੇਖ ਸਕਦੇ ਹੋ, ਕੱਟੀ ਦੀ ਸ਼ਕੀਨੀ ਬੜੀ ਹੈਗੀ। ਤੇ ਦੇਖੋ ਰੰਗ ਬੰਨ ਨਸਲ ਜਿਹੜੀ ਦੇਣੀ ਉਹ ਪਰਮਾਤਮਾ ਨੇ ਦੇਣੀ ਹੁੰਦੀ ਹੈਗੀ, ਪਰ ਆਪਦੇ ਵੱਲੋਂ ਕੱਟੀ ਦੀ ਕਿਸੇ ਪਾਸੇ ਹੱਥ ਨਹੀਂ, ਪੈਰ ਚਾਰੇ ਪੈਰ ਉਹ ਸਿੱਧੇ ਨੇਗੇ।
ਇਹ ਤਾਂ ਥੋੜੀ ਜਿਹੀ ਫਿੱਕੇ ਕਰਵਾਈ ਆ ਕੱਟੀ, ਜੇ ਰਾਜੀ ਘਰੇ ਹੁੰਦੀ ਤਾਂ ਕੱਟੀ ਦੀ ਹੋਰ ਹੀ ਦਿੱਖ ਬਣ ਜਾਣੀ ਸੀ ਲੱਖੇ।
ਹੁਣ ਵੀ ਖੈਰ ਸੋਹਣੀ ਕੱਟੀ, ਕੋਈ ਐ ਮਤਲਬ ਆਹ ਚੀਜ਼, ਹਾਂ ਆ ਪੁੱਠਾ ਬੜਾ ਆਹ ਚੀਜ਼ ਤੇ ਗੋਲ ਪਈ ਆ ਕੋਈ, ਹਾਂ ਕੋਈ ਐ ਨਹੀਂ ਆ, ਚੜਾਈ ਚੁੜੀ ਵਧੀਆ ਹੈਗੀ।
ਕੱਟੀ ਕੋਈ ਐਡੀ ਮਾੜੀ ਵੀ ਨਹੀਂ। ਆ ਗੋਲ ਪਈ ਆ ਜਮਾ ਦੇ, ਵੇਖ ਪੁੱਠਾ ਦੇਖਾ ਆ ਪੁੱਠਾ ਜਿਵੇਂ ਵਿੱਚ ਉਤਰਿਆ ਹੁੰਦਾ ਜਮਾ ਸਾਰਾ ਸਹੀ ਆ ਪ੍ਰੋਪਰ।
ਲੈ ਸਿੰਗ ਦੇਖ ਲਓ ਮਿੱਤਰੋ, ਸਿੰਗ ਤੋਂ ਨਾਲ ਦੀ ਨਾਲ ਜਿਹੜੇ ਉਹ ਮੋੜਦੀ ਆਉਂਦੀ ਹੈ ਨਾ।
ਖੂਬ ਖਾ ਪੂਰੀ
ਹਾਂ ਸੋਹਣੀ ਆ ਕੱਟੀ। ਦੋ ਨੰਬਰ ਤੇ ਕੋਲ ਨੀਲੀਆਂ ਅੱਖਾਂ ਵਾਲੀ, ਲਹਾਈ ਅੱਖਾਂ ਕਰੀ ਨੀਲੀ ਰਾਵੀ ਅੱਖਾਂ ਦਿਖਾਏ ਪਹਿਲਾਂ।
ਨੀਲੀ ਰੱਖੀ ਬਾਈ, ਪਿਓਰ ਨੀਲੀ ਰਾਵੀ ਜਿਹੜੀ ਕਹਿੰਦੇ ਆ।
ਲੈ ਆਹ ਪਰਖ ਕਰ ਲਿਓ ਮਿੱਤਰੋ, ਤੇ ਆਹ ਅੱਖ ਚੈੱਕ ਕਰ ਲਓ, ਐਂ ਜਗਦੀ ਨਾ ਜਿਹੜੀ
ਇਹ ਦੀਵੇ ਵਾਂਗੂ ਜਗਦੀ ਆ।
ਹਾਂ, ਦੀਵੇ ਵਾਂਗੂ ਨਾ।
ਹਾਂ, ਵਿੱਚ ਭਰਾ ਨਾ ਆਈਂ ਦੇਖੀ ਜਾਣਗੇ ਜਿਵੇਂ ਹੁਣ ਆਹ ਪੈਰ ਚਿੱਟੇ ਆ ਵੀ ਇਹ ਨੀਲੀ ਰਾਵੀ ਆ।
ਠੀਕ। ਹਾਂ।
ਇਹ ਪੈਰਾਂ ਦਾ ਤੁਸੀਂ ਦੇਖਿਆ ਆਪ ਮੇਲੇ ਵਗੈਰਾ ਲੜੇ ਆ, ਤੁਹਾਨੂੰ ਤੁਹਾਡੇ ਹਿਸਾਬ ਨਾਲ ਪੈਰਾਂ ਪੂਰਾਂ ਦਾ ਐਡਾ ਇਫੈਕਟ ਨਹੀਂ ਹੁੰਦਾ ਤੇ ਨੀਲੀ ਰਾਵੀ ਦੀ ਅੱਖਾਂ ਜ਼ਰੂਰੀ ਨੇ।
ਹਾਂ, ਪੈਰਾਂ ਦਾ ਬਸ ਇੱਕ ਐਂ ਵੀ ਸੁਨੱਖਾਪਣ ਜ਼ਿਆਦਾ ਆ ਜਾਂਦਾ ਹੈਗਾ, ਹਾਲਾਂਕਿ ਸਰੀਰਕ ਢਾਂਚਾ ਜਿਹੜਾ ਨਸਲ ਦੇ ਵਿੱਚ ਜ਼ਰੂਰੀ ਹੁੰਦਾ ਹੈਗਾ।
ਹਾਂ ਵੀ ਉਦਾਂ ਉਹ ਨੀਲੀ ਰਾਵੀ ਦੀ ਅੱਖਾਂ
ਝੋਲੀ ਦੇਖਿਆ ਪਹਿਲਾਂ ਤਾਂ ਕੱਟੀ ਦੀ।
ਝੋਲੀ ਦਾ ਬਾ ਕਮਾਲ ਹੋਊ ਲੱਖੇ। ਦੇਖ ਐ ਪਏ ਆ ਨਾ, ਦੇਖ
ਅੰਗੂਰ ਆ ਗਏ ਹਨਾ, ਚਾਰੇ ਥਣ ਗੈਪ ਚ ਪਏ ਹੈਗੇ। ਅੱਛਾ, ਤੇ ਕਿੰਨੀ ਉਮਰ ਦੀ ਜੱਗੇ ਇਹ ਹੋ?
ਪੀੜੀ ਦੇ ਪਾਵਿਆਂ ਵਰਗੇ ਥਣ ਨੇ।
1.5 ਸਾਲ ਦੀ?
1.5 ਸਾਲ ਦੀ ਕੱਟੀ ਆ ਵੀਰੇ, 6 ਮਹੀਨੇ ਚ ਟੀਕਾ ਭਰਾ ਜੂਗੀ ਜੇ ਵਧੀਆ ਕਿਸੇ ਸੱਜਣ ਮਿੱਤਰ ਨੇ ਸੇਵਾ ਕਰੀ।
ਸਾਹ ਸੋਲ ਕਰ ਲਈ ਨਾ।
ਊਂ ਵੀ ਸੇਵਾ ਚ ਕੱਟੀ, ਜਾਨ ਚ ਹੈਗੀ ਕੱਟੀ,
ਹਾਂ, ਜਾਨ ਚ ਕੱਟੀ। ਹਾਂ, ਲੈ ਮਗਰਲੇ ਦੋ ਪੈਰ ਚਿੱਟੇ ਆ ਮਿੱਤਰੋ, ਅੱਖਾਂ ਨੀਲੀਆਂ ਆ ਗਈਆਂ, ਮੱਥੇ ਬੱਲ ਆ ਗਿਆ।
ਖੂਨ ਚ ਆ ਕੱਟੀ ਜਿਵੇਂ ਕਹਿ ਜਾਂਦੇ ਆ।
ਹਾਂ, ਜਾਨ ਚ ਕੱਟੀ, ਕੋਈ ਨਹੀਂ ਹੈਗੀ।
ਹਾਂ, ਇਹੋ ਜਿਹੀ ਕੱਟੀ ਦੇ ਤਾਂ ਜੋ ਨੀਲੀ ਰਾਵੀ ਬਾਜ ਲਾਇਆ ਨਾ ਬੀਲੇ ਵਾਲਾ, ਬੱਚੇ ਦੇਖੀ ਪਾਉਂਦੀ।
ਹਾਂ, ਜਮਾ।
ਜਿਹੜਾ ਚੰਗਾ ਬਿਊਟੀ ਵਾਲਾ ਕੱਟਾ ਉਹ ਜਿਹਦਾ ਸੀਮਨ ਲਾਵੇ, ਬਾਜ ਬੀਲੇ ਵਾਲਾ ਕੱਟਾ ਉਹਦਾ ਸੀਮਨ ਵਰਤਿਆ, ਪੂਰਾ ਸੋਹਣਾ ਕੱਟਾ, 3 ਮੇਲਿਆਂ ਦਾ ਜੇਤੂ ਹੈ, ਜੈਨੂਅਨ ਬੰਦਾ ਗਾ, ਕੋਈ ਡੁਪਲੀਕੇਟ ਸੀਮਨ ਨਹੀਂ ਵੇਚਦਾ।
ਉਹ ਬੜਾ ਪਸੰਦ ਆ ਇਹਨੂੰ ਨਾ। ਹਾਂ, ਠੀਕ ਠੀਕ ਆ। ਤੇ ਇਹ ਸੀ ਕੱਟੀ ਮਿੱਤਰੋ ਆਪਾਂ ਕੋਲ 2 ਨੰਬਰ ਨੀਲੀ ਰਾਵੀ ਨਸਲ ਚ ਆ ਗਈ।
ਹਾਂਜੀ
ਅੱਖਾਂ ਦੋਨੇ ਨੀਲੀਆਂ ਆ ਗਈਆਂ, ਥਣ ਚਾਰ ਸੋਹਣੇ ਗੈਪ 'ਚ ਲੱਗੇ ਪਏ ਹੈਗੇ।
ਹਾਂਜੀ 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 ਕੋਈ
ਤੇ ਇਹ ਦੇਖ ਸਕਦੇ ਹੋਗੇ ਲਗਭਗ 1.5 ਸਾਲ ਦੀ ਕੱਟੀ ਆ।
ਹਟ ਜਾ ਬੱਤਾ। ਹਾਂਜੀ,
ਤੇ ਇਹ ਤੁਹਾਨੂੰ ਦਿਖਾਤੀ। ਤਾਂ ਇਹ ਦੂਸਰਾ ਤੁਹਾਨੂੰ ਦਿਖਾਵਾਂਗੇ ਕੱਟੀ ਡੇਅਰੀ ਵਾਲੀ। ਇਹ ਦੋ ਕੱਟਾਂ ਨੀਲੀ ਰਾਵੀ ਟੱਚ ਦਿੰਦੀਆਂ ਤੁਹਾਨੂੰ, ਠੀਕ ਆ। ਅੱਗੇ ਜਿਹੜੇ ਚੰਗੇ ਸੀਮਨ ਲਵਾ ਕੇ ਆਉਣ ਵਾਲਾ ਟਾਈਮ ਬੱਚੇ ਕਿੱਦਾਂ ਦੇ ਲੈਣੇ ਆ, ਉਹ ਤੁਹਾਡੇ ਤੇ ਡਿਪੈਂਡ ਕਰ ਜੂ, ਕਾਲੇ ਬੱਚੇ ਲੈਣੇ ਆ ਕਿ ਨੀਲੀ ਰਾਵੀ ਲੈਣੇ ਆ, ਬੂਰੇ ਲੈਣੇ ਆ ਨਾ, ਉਹ ਜਿਹਾ ਮਰਜ਼ੀ ਸੀਮਨ ਲਵਾ ਲਿਓ।
ਇਹ ਅਗਲੇ ਦੀ ਮਰਜ਼ੀ ਹੈ।
ਤੇ ਹੁਣ ਆਈ ਕੱਟੀ ਆਪਣੇ ਕੋਲ 3 ਨੰਬਰ ਨਾ।
3 ਨੰਬਰ ਕੱਟੀ ਆ ਲੱਖੇ। ਪਹਿਲਾਂ ਤਾਂ ਕੱਟੀ ਦੇ ਨਾ ਜਮਾ ਸਟਰਕਚਰ ਦਿਖਾ ਦੇ ਕਿ ਮੈਂ ਪੁੜਾ ਪਾੜਾ ਕਿੰਨਾ ਸੋਹਣਾ ਗਾ, ਤੇ ਗੱਬਣ ਦੇਖ ਲੈ 3 ਮਹੀਨੇ ਦੇ ਜਿਵੇਂ ਗੱਬਣ ਝੋਲੀ ਦੀ ਕੱਟੀ ਦੇਖੀ
ਲੈ ਝੋਲੀ ਦਿਖਾਈ। ਹਾਂ, ਥਣ ਬਹੁਤ ਸੋਹਣੇ ਆ ਤੇ ਗੈਪ ਸੰਨ ਬਹੁਤ ਆ ਆਪਸ ਵਿੱਚ ਨਾ, ਇੱਥੋਂ ਦੇਖੋ ਆਹ ਚੀਜ਼ਾਂ ਦਾ।
ਪੂਰਾ।
ਤੇ ਲਗਭਗ ਕਿੰਨੀ ਉਮਰ ਹੋਊ ਜੱਗੇ ਫਿਰ ਇਹ ਕੱਟੀ ਦੀ?
13-14 ਮਹੀਨਿਆਂ ਦੀ ਕੱਟੀ ਦੀ ਉਮਰ ਆ ਬਾਈ। ਕੱਟੀ ਦੀ ਬਰੀਕੀ ਦੇਖ ਲੈ, ਸ਼ਾਈਨਿੰਗ ਦੇਖ ਲੈ ਕੱਟੀ 'ਚ।
ਹਾਂ, ਆਹ ਚੀਜ਼ ਬਹੁਤ ਚੰਗਾ ਨਾ।
ਇਹਦੇ ਮੇਰੇ ਕੋਲੇ 3 ਦਿਨ ਹੋ ਗਏ ਤਾਂ ਚਮੜੀ ਦੇਖ ਕਾਲਾ ਕਰਨ ਲੱਗ ਗਈ, ਡੱਬ ਪੈਣ ਲੱਗ ਗਏ, ਤੇਲ ਤੰਦੂ ਲੱਗੇ ਨਾ, ਇਹ ਅੰਦਰ ਡੈਰੀ 'ਚ ਖੜਿਆ ਪਸ਼ੂ ਦਾ ਲਾਲੀ ਆ ਜਾਂਦੀ ਆ।
ਆ ਹਾਂ, ਆਹ ਦੇਖ ਵਿੱਚ ਵਿੱਚ ਕਾਲ ਸੌਂ ਲਾ। ਠੀਕ ਆ। ਤੇ ਅੱਛਾ, ਕੋਈ ਉਹ ਕੀ ਰਿਕਾਰਡ ਰਿਕੂਡ ਵਗੈਰਾ ਤੋਂ ਕਹਿੰਦੇ ਸੀ ਸਾਂਝ
ਸਿੰਗ ਸੁੰਗ ਬਹੁਤ ਸੋਹਣਾ ਕਰਨਾ। ਰਿਕਾਰਡ ਬਾਈ 14-15 ਕਿਲੋ ਵਾਲੀ ਦੀ ਆ ਕੱਟੀ ਇਹ।
ਮੱਝ ਦੀ?
ਹਾਂਜੀ, ਜੇ ਇਹ 14-15 ਕਿਲੋ ਵਾਲੀ ਦੀ ਨਹੀਂ ਫਿਰ ਲੱਖਿਆ ਕੋਈ ਕੱਟੀ ਹੁੰਦੀ ਵੀ ਨਹੀਂ, ਦੇਖ ਤੇਰੇ ਸਾਹਮਣੇ ਆ,
ਠੀਕ ਆ, ਠੀਕ ਆ। ਐਡੀ ਝੋਲੀ ਤਾਂ ਯਾਰ ਹੁਣ ਬਹੁਤ ਚੰਗੀ ਹੈਗੀ।
ਮਾਮੂਲੀ ਕੱਟੀਆਂ ਦੇ ਨਹੀਂ ਹੁੰਦੀ।
ਹਾਂ, ਜਿਹੜੇ ਸਾਹ ਸਰੀਰ ਦੀ ਬਣਤਰ ਹੈ, ਜਾਂ ਤਾਂ ਇਹਦੀ ਮਾਂ ਚੰਗੀ ਹੈ ਜਾਂ ਇਹਦਾ ਪਿਓ ਚੰਗਾ, ਇੱਕ ਤਾਂ ਕਲੀਅਰ ਹੁੰਦਾ ਨਾ, ਕਿਉਂਕਿ ਜੇ ਦੋਨੇ ਮਾੜੇ ਹੋਣ ਤਾਂ ਫਿਰ ਇਹੋ ਜਿਹਾ ਬੱਚਾ ਨਹੀਂ ਆਉਂਦਾਗਾ।
ਹਾਂ, ਦੋਨਾਂ ਚੋਂ ਇੱਕ ਕਲੀਅਰ ਚੰਗਾ। ਬਾਕੀ 5 ਤੋਂ 6 ਦਿਨਾਂ 'ਚ ਨੇ ਜਮਾ ਸ਼ਾਹ ਕਾਲੀ ਹੋ ਜਾਣਾ ਕੱਟੀ ਨੇ।
ਹਫ਼ਤਾ 10 ਦਿਨ 15 ਦਿਨ ਲਾ ਲਾ, 20 ਦਿਨ ਲਾ ਲਾ, ਕਿਹੜਾ ਕੋਈ ਕਿਰਾਇਆ ਪੈਣਾ ਹੈਗਾ।
ਹਾਂ, ਧੁੱਪ ਨਾਲ ਹੀ ਹੋ ਜਾਂਦਾ। ਦੇਖ 2 ਦਿਨ ਹੋਇਆ, 3 ਦਿਨ ਜਮਾ ਕਾਲਸ ਪੈਣ ਲੱਗ ਗਈ।
ਧੁੱਪੇ ਹੀ ਬੰਨਣੀ ਆ, ਕਿਹੜਾ ਕੋਈ ਕਿਰਾਇਆ ਦੇ ਕੇ ਬੰਨਣੀ ਹੈ।
ਧੁੱਪੇ ਮੰਨਣੀ ਇਹਦੇ, ਕੋਈ ਕਾਲਸ ਨਹੀਂ ਕਰਨੀ, ਕੋਈ ਰੰਗ ਨਹੀਂ ਕਰਨਾ।
ਹਾਂ, ਨਹੀਂ ਕੱਟੀ ਸੋਹਣੀ ਹੈ ਤੇਰੀ ਯਾਰ ਨਾ ਵਾਕਈ।
ਥੋੜਾ ਜਿਹਾ ਧਲਿਆਰੇ ਦਾ ਜ਼ਰੂਰ ਕਰਦੀ ਆ, ਮੂਹਰੀ ਤੋਂ ਦਿਖਦੇ ਤਾਂ ਡਰ ਗਈ ਭਰਾਵਾ।
ਲਗਭਗ 14-15 ਕੁ ਸਵਾ ਕੁ ਸਾਲ ਦੇ ਆਪਾਂ ਘੇਰੇ 'ਚ ਕੱਟੀ ਆ ਦਾਂਗੇ। ਥੋੜੇ ਰੱਸਿਆਂ ਦੀ ਤੇ ਧਲਿਆਰਾਂ ਦੀ ਨਾ ਜ਼ਰੂਰ ਬੜੀ ਔਲ ਹੁੰਦੀ ਇਹਨਾਂ ਨੂੰ, ਗੰਦੀ ਆਦਤ ਹੈ ਨਾ ਕੱਟੀਆਂ ਦੀ।
ਹਾਂ, ਸ਼ਾਈਨਿੰਗ ਦੇਖ ਬਾਈ, ਚਮਕਦੀ ਆ ਨਾ, ਚਮਕ ਦਮਕ।
ਬਾਕੀ ਚਮਕ ਚਮਕ ਬਹੁਤ ਸੋਹਣੀ ਕੱਟੀ ਦੀ ਨਾ।
ਥੋੜਾ ਜਿਹਾ ਨਾ ਕੈਮਰੇ ਤੋਂ ਬਾਹਲਾ ਡਰਦੀ, ਇੱਕ ਮੂਹਰੀ ਮਾਰੀ ਦਾ ਬਾਹਲਾ।
ਸਹੀ ਹੈ।
ਹਾਂ, ਮੂਹਰੇ ਜ਼ਿਆਦਾ ਕਰਦੀ ਆ।
ਹਾਂ, ਮੂਹਰੀ ਦੇ ਹੀ ਵੱਧ ਹੈਗਾ ਇਹਨੂੰ। ਬਸ ਪੁੱਤਰ, ਬਸ ਬਸ ਬਸ, ਕੁਛ ਨਹੀਂ ਕਹਿੰਦਾ ਤਾਂ।
ਠੀਕ ਆ ਵੀਰੇ। ਇਹ ਸੀ ਕੱਟੀ ਮਿੱਤਰੋ 3 ਨੰਬਰ, ਲਗਭਗ ਸਵਾ ਕੁ ਸਾਲ ਦੀ। ਟੋਟਲ ਤਿੰਨ ਕੱਟਾਂ ਤੁਹਾਨੂੰ ਦਿਖਾਤਾ ਬਾਈ ਕੋਲੇ, ਤੇ ਆਹ ਦੋ ਕੱਟਾਂ ਜਿਹੜੀਆਂ, ਇੱਕ ਕਾਲੀ ਤੇ ਇੱਕ ਪੰਜ ਕਲਿਆਣੀ ਬੱਲੀ, ਦੋ ਕੱਟਾਂ ਬਾਈ ਦਾ ਸੇਲ ਹੋ ਚੁੱਕੀਆਂ ਸੀਗੀਆਂ ਤੇ ਤਿੰਨ ਕੱਟਾਂ ਤੁਹਾਨੂੰ ਦਿਖਾਤੇ ਆ। ਪਿੰਡ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਲਾਗੇ ਨੂੰ ਬਰਨਾਲਾ। 97791 59511 ਬਾਈ ਦਾ ਸੰਪਰਕ ਨੰਬਰ ਹੈ। ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਤੇ ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ, ਤਾਂ ਕਿ ਜਿਹੜੀ ਵੀਡੀਓ ਆਪਾਂ ਪਾਈਏ ਉਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਨਾਲ ਦੀ ਨਾਲ ਪਹੁੰਚਦੀ ਰਹੇ। ਸੋ ਧੰਨਵਾਦ ਜੀ, ਮਿਲਦਾ ਕਿਸੇ ਹੋਰ ਵੀਡੀਓ ਦੇ ਨਾਲ।